ਉਹ ਬਚ ਗਿਆ ਓਏ ਭੋਲਿਆ ਤੂੰ, ਵਧੀਆ ਕੀਤਾ ਓਏ, ਤੂੰ ਤਾਂ ਬੋਤਲ ਚੱਕ ਕੇ ਭੱਜ ਲਿਆ। ਬੀਬੀ ਕਹਿੰਦੀ ਪੁਲਿਸ ਆ ਗਈ ਪੁਲਿਸ। ਆਏ ਆਏ, ਇੱਕ ਤਾਂ ਡੂੜ ਲੱਤ ਆ, ਉਹੀ ਸਾਲੀ ਦੁਖਣ ਲੱਗ ਜਾਂਦੀ ਐ। ਓਏ ਭੋਲਿਆ, ਤੂੰ ਤਾਂ ਬਾਈ ਨੂੰ ਵੀ ਨਹੀਂ ਦੱਸ ਗਿਆ ਓਏ ਵੀ ਖੇਤ ਜਾਣਾ ਮੈਂ ਹੁਣ ਫਿਰ। ਆਏ ਬਾਈ ਦਾ ਕੀ ਕਰੀਏ? ਚੱਲ ਆ ਜੂਗਾ, ਆਪਾਂ ਆਰਾਮ ਕਰਦੇ ਆਂ ਦਸ ਮਿੰਟ। ਆਏ ਆਏ, ਅੱਜ ਤਾਂ ਵਧੀਆ ਠੰਡੀ ਠੰਡੀ ਹਵਾ ਚੱਲਦੀ ਆ। ਕਾਹਨੂੰ ਜਾਗ ਆਉਂਦੀ ਐ ਜੇ ਸਰਾਣੇ ਪਈ ਹੋਵੇ ਫੇਰ ਕਾਹਨੂੰ ਜਾਗ ਆਉਂਦੀ ਐ? ਕਿਵੇਂ ਕਰੀਏ? ਭੈਣ ਦੀ ਮਰਾ ਗਿਆ ਬਾਈ, ਆਪਾਂ ਨੂੰ ਆਪਣੀ ਮਿਲ ਗਈ ਦਵਾਈ। ਹਮ, ਲੈ ਵੀ ਭੋਲਿਆ, ਤੂੰ ਤਾਂ ਕੇਰਾਂ ਕਾਇਮ ਹੋ ਜਾ ਲਾਗੇ ਹਨਾ। ਬਾਈ ਜਦੋਂ ਨੂੰ ਆਊਗਾ ਦੇਖੀ ਜਾਊਗੀ, ਆਪਾਂ ਤਾਂ ਕਾਇਮ ਹੋਈਏ ਕੇਰਾਂ ਜੇ। ਉਹ ਬੱਲੇ, ਇੱਕ ਤਾਂ ਲੱਤ ਨੇ ਬੜੇ ਲੈ ਲਏ। ਆਏ ਇਹ ਤਾਇਆ ਅਮਰੂਦ ਖਾਣੇ ਆ, ਅਮਰੂਦ ਖਵਾ ਤੇ ਤਾਏ ਨੇ ਅਮਰੂਦ। ਇਹ ਕਿਹੜੀ ਮੋਟਰ ਆ? ਨਾ ਕੋਈ ਗਲਾਸ ਦਿੰਦਾ ਪਿਆ, ਨਾ ਕੋਈ ਦਾਤੀ। ਆ ਪਈ ਦਾਤੀ। ਆ ਬੱਲੇ, ਇੱਥੇ ਵੱਢ ਲਈਏ ਡੱਬਾ ਜਾਂ ਕੋਈ। ਉਹ ਪਈ ਆ ਬੋਤਲ, ਉਹੀ ਵੱਢ ਲੈਨੇ ਆ। ਆਏ ਭੋਲਿਆ ਓਏ, ਤੇਰੀ ਲੱਤ। ਜਦੋਂ ਨੂੰ ਬਾਈ ਆਊ ਉਦੋਂ ਨੂੰ ਦੇਖੀ ਜਾਊ, ਆਪਾਂ ਕਰਾਂ ਦੇ ਕਾਇਮ ਹੋਈਏ ਲਾ ਕੇ।
ਓਏ ਹੋਏ, ਕੰਜਰਾਂ ਦੀ ਹੋਰ ਕਿਧਰੇ ਵੱਢੀ ਗਈ। ਲੈ ਭੋਲਿਆ, ਪਾਣੀ ਮਾਰ ਲਾ ਭੋਰਾ ਇਹ ਤੇ ਹਨਾ, ਫੇਰ ਲਾਉਣੇ ਆ ਪੈਗ। ਏ ਇੱਕ ਤਾਂ ਲੱਤ ਨੇ ਬੜੇ ਦੁਖੀ ਕੀਤੇ ਆ। ਚੱਲ ਆਪਾਂ ਤਾਂ ਕਿਹੜਾ ਕਾਇਮ ਹੋਈਏ ਲਾ ਕੇ ਹਨਾ। ਇੱਥੇ ਰੱਖ ਲਾ ਭੋਲਿਆ। ਬਾਬੇ ਦੀ ਤਾਂ ਕੱਢ ਲਈਏ, ਗੰਡੇ ਵਾਲੇ ਬਾਬੇ ਦੀ। ਲੈ ਵੀ ਬਾਬਾ, ਗੁੱਸੇ ਨਾ ਹੋ ਜੀ ਸਾਡੇ। ਐ ਭੋਲਿਆ, ਇੱਧਰਲੇ ਪਾਸੇ ਆ, ਇੱਧਰ ਬੈਨੇ ਆ ਗਏ। ਇਹ ਇਹ ਲੈ ਵੀ ਆਏ। ਉਹ ਲੈ, ਪਾਣੀ ਦਾ ਪਾਉਣਾ ਭੁੱਲ ਹੀ ਗਿਆ। ਉਹ ਸੁੱਕੀ ਹੋਈ ਜਾਣ ਦੇ ਫਿਰ, ਆਪਾਂ ਨੂੰ ਕਿਹੜਾ ਕੁਛ ਹੁੰਦਾ। ਲੈ ਬਾਬਾ ਗੰਢੇ ਵਾਲਾ, ਤੂੰ ਨਾ ਨਾਰਾਜ਼ ਹੋਈ ਸਾਡੇ ਨਾਲ। ਚਾਰ ਛਿੱਟੇ ਕੱਢਦੇ ਤੇਰੇ। ਓਏ ਕਿੰਨੀ ਕੌੜੀ ਆ ਓਏ, ਕੀ ਪਾਇਆ ਬਾਈ ਨੇ? ਆਲੂ ਵਧੀਆ ਨਿਕਲੀ ਆ, ਕੌੜੀ ਕੌੜੀ ਆ, ਆਲੀ ਕੌੜੀ ਆ। ਲੈ ਭੋਲਿਆ, ਹੁਣ ਕਿਹੜਾ ਜੀ ਪਿਆ, ਹੁਣ ਟਕਾਇਆ। ਕਾਲਾ ਗੋਲਾ ਬਣਾਇਆ ਪਿਆ ਸੀ ਜਿੰਨਾ ਚਿਰ ਲਾਉਂਦੇ ਨਹੀਂ ਸੀ ਪੈਗ। ਆਏ ਲੈ ਵੀ ਭੋਲਿਆ, ਹੁਣ ਪਿਆ, ਮੂੰਹ ਕੌੜਾ ਕਰਤਾ।
ਇੱਕ ਯਾਰ ਭੋਲਾ ਪਤਾ ਨਹੀਂ ਕਿੱਧਰ ਮਰ ਗਿਆ, ਅੱਧ ਵਿਚਾਲੇ ਛੱਡ ਕੇ ਭੱਜ ਗਿਆ ਮੈਨੂੰ। ਵਧੀਆ ਸੀ ਯਾਰ ਨਾ ਹੀ ਵਿਆਹ ਕਰਾਉਂਦੇ, ਘਰੇ ਵੀ ਕਲੇਸ਼ ਰਹਿੰਦਾ ਹੁਣ ਚੌਵੀ ਘੰਟੇ। ਇੱਕ ਮਿੰਦੋ ਲੜਦੀ ਰਹਿੰਦੀ ਹੈ ਯਾਰ, ਇੱਕ ਪਤਾ ਨਹੀਂ ਹੁਣ ਭੋਲਾ ਕਿੱਧਰ ਮਰ ਗਿਆ ਛੱਡ ਕੇ ਮੈਨੂੰ ਅੱਧ ਵਿਚਾਲੇ। ਕਿੱਧਰ ਮਰ ਗਿਆ? ਆਹ ਕੌਣ ਪਿਆ ਓਏ?
ਓ ਤੇਰੀ ਭੈਣ, ਓਏ ਓਏ ਓ ਬਾਈ ਕੀ ਆ?
ਕੀ ਯਾਰ ਤੈਨੂੰ ਚੰਗਾ ਕੀਤਾ ਮੇਰੇ ਨਾਲ ਭੋਲਿਆ?
ਤੂੰ ਤੂੰ ਤਾਂ ਡਰਾ ਦੇ ਕੰਜਰ ਦਿਆ।
ਡਰਾ ਕੀ ਦਿੱਤੇ ਯਾਰ ਤੂੰ, ਨਾਲੇ ਘਰੇ ਕਲੇਸ਼ ਪਵਾ ਤੂੰ ਆ ਕੇ ਇੱਥੇ ਬਹਿ ਗਿਆ।
ਓਏ ਲੈ ਠਾ ਹੁਣ।
ਆ ਜਾ।
ਹਾਏ ਮਾ, ਹਾਏ ਬੋਲ ਮਾਰਦੇ ਹੁੰਦੇ ਆ ਤੇਰੇ ਵਾਂਗੂ, ਤੇਰੇ ਵਾਂਗੂ ਬੋਲ ਮਾਰਦੇ ਆ।
ਹੈਂ, ਮੈਨੂੰ ਕਿਹੜਾ ਪਤਾ ਸੀ ਸੁੱਤਾ ਪਿਆ ਤੂੰ।
ਉਹ ਤੈਨੂੰ ਪਤਾ ਇੱਕ ਤਾਂ ਮੇਰੀ ਤਾਂ ਪਹਿਲਾਂ ਟੁੱਟੀ ਐ।
ਚੱਲ ਕੋਈ ਨਾ, ਫਿਰ ਤੂੰ ਵੀ ਤਾਂ ਅਮਰੂਦ ਹੀ ਤੋੜਦਾ ਸੀਗਾ, ਤੂੰ ਕਿਹੜਾ ਊਂ ਕਿਸੇ ਕੰਮ 'ਚ ਤੜਾਈ ਆ ਲੱਤ।
ਉਹ ਮੈਂ ਤਾਂ ਪਹਿਲਾਂ ਆਖੀ ਜਾਂਦਾ ਸੀ, ਮੈਂ ਕਿਹਾ ਬਾਈ ਨੂੰ ਦੱਸ ਕੇ ਵੀ ਨਹੀਂ ਆਇਆ ਵੀ ਮੈਂ ਖੇਤ ਜਾਣਾ।
ਦੱਸ ਗਈ ਤੂੰ ਤਾਂ ਪਤਾ ਹੀ ਨੀ ਲੱਗਣ ਦਿੱਤਾ ਕਿਹੜੇ ਵੇਲੇ ਭੱਜਿਆ ਆ।
ਓਏ ਭੱਜਿਆ ਕਾਹਨੂੰ ਸੀ, ਮੈਂ ਤਾਂ ਆਹ ਲੁਕਾਉਣ ਗਿਆ ਸੀ ਲਾਲ ਪਰੀ।
ਹਾਲ ਪਰੀ ਘਰ ਤਾਂ ਉੱਥੇ ਬਸ, ਉੱਥੇ ਕਿਹੜਾ ਪੁਲਿਸ ਆਈ ਸੀ ਨਾਲੇ, ਉਹ ਤਾਂ ਆਪਣਾ ਉਹ ਆਇਆ ਸੀ ਸਿੰਦਾ, ਤੇਜੋ ਲੱਭਦਾ ਫਿਰਦਾ ਸੀ।
ਹੋਰ ਅੱਛਾ ਅੱਛਾ,
ਮੈਂ ਸਾਡੇ ਤੇਜੋ ਨਹੀਂ ਕਰਨਾ ਆਉਣਾਗਾ।
ਹਾਂ ਤੇਜੂ ਨੇ ਆਪਣੇ ਕੋਲੇ ਕੀ ਲੈਣਾ ਹੋਣਾ?
ਹਾਂ
ਮਰਾਤੇ ਓਏ ਬਾਈ, ਤੂੰ ਤਾਂ ਬੋਲ ਬੋਲ ਹੌਲੀ ਮਾਰਦੇ ਹੁੰਦੇ ਆ, ਕੰਜਰ ਦੇ ਐ ਮਾਰਦੇ ਆ।
ਮੈਨੂੰ ਤਾਂ ਲੱਗਿਆ ਤੂੰ ਹੀ ਪਿਆ ਕਿਤੇ।
ਇਵੇਂ ਕਿਉਂ ਪਿਆ? ਮੇਰੀ ਤਾਂ ਅੱਖ ਲੱਗੀ ਪਈ ਸੀ, ਮਸਾਂ ਅੱਖ ਲੱਗੀ ਸੀ।
ਸੱਟ ਸੁੱਟ ਤਾਂ ਨਹੀਂ ਵੱਜੀ?
ਨਾ ਨਾ, ਸੱਟ ਤਾਂ ਕਿਹੜੀ ਵੱਜਣੀ ਆ।
ਹੈਂ?
ਬੀਬੀ ਕੀ ਕਹਿੰਦੀ ਸੀ?
ਬੀਬੀ ਨੇ ਬੀਬੀ ਤਾਂ ਗਾਲਾਂ ਕੱਢਦੀ ਸੀ, ਉਹ ਵੀ ਜਾਂ ਮੈਨੂੰ ਰੱਖ ਲੈ ਜਾਂ ਫਿਰ ਭੋਲੇ ਨੂੰ ਰੱਖ ਲੈ।
ਅੱਛਾ ਓਏ, ਮੈਂ ਤਾਂ ਹਲ ਘੋਣ ਗਿਆ ਸੀ, ਮੈਂ ਕਿਹਾ ਇਹ ਫੜ ਜੇ ਪੁਲਿਸ ਵਾਲੇ ਆ ਗਏ ਵੀ ਫੜੀ ਜਾਊਗੀ, ਸਾਈਡ ਤੇ ਰੱਖਣ ਗਿਆ ਸੀ ਮੈਂ।
ਹੂੰ ਹਾਂ।
ਉਦੋਂ ਬਾਅਦ ਚਲੋ ਮੈਂ ਬੀਬੀ ਤੋਂ ਡਰਦਾ ਨਹੀਂ ਆਇਆ ਘਰੇ।
ਹੁਣ ਹੁਣ ਮੈਨੂੰ ਐ ਜੇ ਮਿੰਦੋ ਆ ਗਈ ਫਿਰ ਪਰੌਂਠੇ ਕੌਣ ਲਾ ਕੇ ਦੂ ਆਪਾਂ ਨੂੰ?
ਪਰੌਂਠੇ ਆਪਾਂ ਆਪ ਹੀ ਲਾੜਾ ਕਰਾਂਗੇ। ਲੈ ਆ ਦੇਵਾਂ ਪਾ ਕੇ ਲਾਏਗਾ?
ਨਾ, ਮੈਂ ਤਾਂ ਖਾਣ ਲਾਉਂਦਾ ਨਹੀਂਗਾ।
ਕਿਉਂ?
ਕੀ ਬਣਾਇਆਗਾ?
ਬਣਾਉਣਾ ਕੀ ਹੈ?
ਫਿਰ ਤੈਨੂੰ ਪਤਾ ਹੈਗਾ ਮੈਂ ਸਬਜ਼ੀ ਬਣਾ ਲਾਉਂਦਾ ਹੀ ਨਹੀਂਗਾ। ਤੂੰ ਤਾਂ ਭਾਈ ਲੂਣ ਲਾ ਲਾ ਹੀ ਲਾ, ਉਹ ਤਾਂ ਹੈਗਾ ਪਤਾ, ਤੂੰ ਤਾਂ ਲੂਣ ਲਾ ਲਾ ਲੈਂਦਾ ਆਪਾਂ।
ਮੈਂ ਤਾਂ ਲੂਣ ਨਾਲ ਹੀ ਲਾ ਲੈਣਾ ਹੁੰਨਾ। ਉਹ ਲਾ ਕੇ ਤਾਂ ਵੇਖ ਲੂਣ ਨਾਲ, ਉਹ ਬਾਲੀ ਘੈਂਟ ਬਣੀ ਆ।
ਨਹੀਂ ਭਾਈ, ਆਪਾਂ ਨਹੀਂ ਲਾਉਂਦੇ।
ਕੋਈ ਨਾ ਬਾਈ ਬਣ ਕੇ ਦੇਖ, ਤੂੰ ਲਾ ਕੇ ਦੇਖ ਕਰਾਂ ਜੇ। ਓ ਬਾਲੀ ਤੇਜ਼ ਆ ਚੰਦਰੀ।
ਤੇ ਇਹ ਤਾਂ ਫਿਰ ਤੈਨੂੰ ਪਤਾ ਸਮਾਨ ਆਪਾਂ ਵਧੀਆ ਪਾਉਣੇ ਆ।
ਨਾ
ਫਿਰ ਇੱਕ ਤੂੰ ਚੱਕ ਕੇ ਉਹਦੀ ਭੱਜ ਲਿਆ ਸੀਗਾ।
ਮੈਂ ਤਾਂ ਲੁਕਾਉਣ ਗਿਆ ਸੀ, ਚੱਕ ਭੱਜਿਆ ਕਿਉਂ ਆ?
ਮੈਨੂੰ ਤਾਂ ਲੱਗਿਆ ਤੂੰ ਮੈਨੂੰ ਸਮਾਨ ਚਕਾਏਂਗਾ ਆ ਕੇ।
ਓਏ ਨਹੀਂ ਯਾਰ।
ਨਾਲ ਤਾਂ ਮੈਨੂੰ ਮਿੰਦਰ ਨੇ ਕੁੱਟਿਆ।
ਅੱਛਾ
ਜੋ ਤੂੰ ਭੱਜਿਆ, ਮੈਂ ਤਾਂ ਮਿੰਦਰ ਨੂੰ ਕੁੱਟਿਆ ਉਦੋਂ, ਗਰਮ ਪਾਣੀ ਮੇਰੇ ਤੇ ਪਾਤਾ ਉਹ।
ਅੱਛਾ, ਬੀਬੀ ਨੇ ਉਹ ਤੂੰ ਤਾਂ ਬਾਹਲਾ ਥੱਲੇ ਲੱਗਿਆ ਜਨਾਨੀ ਦੇ ਬਾਬਾ।
ਕੀ ਕਰੇ ਫਿਰ, ਤੈਨੂੰ ਪਤਾ ਰੋਟੀ ਵੀ ਖਾਣੀ ਹੁੰਦੀ ਆ।
ਓਏ ਇੰਨਾ ਨਹੀਂ ਹੁੰਦਾ।
ਤੂੰ ਤਾਂ ਕਹਿ ਦਿੰਦਾ ਮੈਂ ਤਾਂ ਚਾਰ ਖੁੰਝੇ ਲਾ ਕੇ ਖਾਣਾਗਾ।
ਉਹ ਫਿਰ ਇੰਨਾ ਵੀ ਨੀ ਜਨਾਨੀ ਦੇ ਥੱਲੇ ਲੱਗਦੇ ਹੁੰਦੇ, ਤੂੰ ਤਾਂ ਬਾਹਲਾ ਲੱਗਿਆ ਚੰਦਰਿਆ।
ਕੀ ਕੀ ਕਰੀਏ ਭਾਈ ਹੁਣ, ਤੈਨੂੰ ਪਤਾ ਹੀ ਆ ਹੁਣ।
ਉਹ ਐ ਨਹੀਂ ਕਰਦੇ ਹੁੰਦੇ। ਜਨਾਨੀ ਤਾਂ ਜੁੱਤੀ ਥੱਲੇ ਰੱਖੇ, ਜੁੱਤੀ ਥੱਲੇ, ਇਹ ਫੇਰ ਲੋਟ ਰਹਿੰਦੀਆਂ, ਪਤਾ ਨਹੀਂ ਤੈਨੂੰ।
ਜੁੱਤੀ ਲਗਾ ਕੇ ਰੱਖਣੀ ਆ।
ਸਿਆਣਾ ਬਹਿਣਾ ਬੰਦਾ ਤੂੰ। ਲੈ ਲੈ ਤੂੰ ਪਾਣੀ ਪਾ ਕੇ ਲੈ ਕੇ ਦੇਵਾਂ?
ਚਲ ਪਾਣੀ ਤਾਂ ਮੈਂ ਪਾ ਲੈਣਾ ਆਪ ਹੀ, ਲਿਆ।
ਪਾਣੀ ਪੂਣੀ ਤਾਂ ਭਰਿਆ ਹੀ ਨਹੀਂ ਇੱਥੇ, ਕੁਛ ਹੈ ਹੀ ਨਹੀਂ ਯਾਰ ਚੰਦਰਾ ਇੱਥੇ। ਆਹ ਖਾਲ ਚ ਹੀ ਲਾ ਲਾ, ਮੈਂ ਤਾਂ ਆਹੀ ਲਾ ਲਿਆ ਖਾਲ ਵਾਲੇ ਨਾਲ ਹੀ।
ਹੈ ਨੀਗਾ? ਚਲ ਖਾਲ ਚੋਂ ਪਾ ਲੈਣਾ, ਖਾਲ ਚੋਂ ਪਾ ਲੈਣਾ ਆ।
ਹੋਰ
ਤੂੰ ਰੱਖਣਾ ਹੀ ਲਿਆ ਕੇ ਉਰੇ ਕੈਂਪਰ ਮੰਗਾ ਲੈਂਦਾ।
ਓਏ ਮੈਂ ਤਾਂ ਆਈ, ਮੈਨੂੰ ਤਾਂ ਥੋੜਾ ਟਾਈਮ ਹੋਇਆ ਇਹਨੂੰ।
ਅੱਛਾ,
ਆ ਲੂਣ ਲਿਆ ਕੇ ਦੇਵਾਂ, ਲੂਣ ਪਾ ਕੇ।
ਉਹ ਸੱਚੋ ਕੌੜੀ ਬੜੀ ਆ ਤਾਂ, ਬਾਹਲੀ ਕੌੜੀ ਆ।
ਬਣਾਈ ਬਣਾਈ ਕਿਹਨੇ ਆ ਫਿਰ?
ਹੈ
ਅੱਡੀ ਕਿਹਨੇ ਆ?
ਬਣਾਈ ਵੀ ਤਾਂ ਤਾਈ ਆ
ਲਿਆ ਆ ਮੈਨੂੰ ਫੜਾ ਦੇ। ਨਾ ਕੋਈ ਗਲਾਸ ਦਿੰਦਾ ਇੱਥੇ, ਨਾ ਕੋਈ ਗਲਾਸ ਦਿੰਦਾ, ਨਾ ਕੋਈ ਬਾਟੀ, ਨਾ ਕੌਲਾ।
ਨਾ, ਬਾਹਲੀ ਕੌੜੀ ਆ, ਕੌੜੀ ਵਾਲੀ ਆ। ਹੈ ਸਮਾਨ ਤਾਂ ਪਿਆ ਸੀ ਉਹਦੇ, ਸਮਾਨ ਤਾਂ
ਕਿੱਥੇ ਪਿਆ ਸੀ? ਕਿੱਧਰ ਗਿਆ ਫਿਰ?
ਕੋਈ ਲੈ ਗਿਆ ਹੋਣਾ ਚੱਕ ਕੇ ਇਧਰੋਂ। ਆਪਾਂ ਕੱਲ ਆਏ ਨਹੀਂ ਨਾ ਖੇਤ, ਇੱਧਰ ਗੇੜਾ ਹੀ ਨਹੀਂ ਮਾਰਿਆ।
ਚੱਕਣਾ ਕਿਹਨੇ ਆ ਖੇਤੋਂ? ਇੱਥੇ ਕਿਤੇ ਹੋਣਗੇ, ਮੈਨੂੰ ਤਾਂ ਇੱਥੇ ਹੈ ਨਹੀਂ। ਮੈਂ ਤਾਂ ਬੋਤਲ ਜੀ ਪਈ ਸੀ, ਇਹੀ ਵੱਢ ਲਈ।
ਕੋਈ ਦੂਜੀ ਲੈ ਕੇ ਮੋਟਰ ਵਾਲੇ ਲੈ ਗਏ ਹੋਣਗੇ। ਚਲ ਕੋਈ ਨਾ, ਵਧੀਆ ਕੀਤਾ।
ਯਾ ਉਹ ਠੀਕ ਹੈ, ਮੈਂ ਲਿਆਉਣਾ ਲੂਣ ਲਿਆ ਕੇ ਦਿੰਦਾ।
ਹੋਰ
ਆਏ
ਲੂਣ ਤਾਂ ਬਸ ਸਬਜ਼ੀ ਜਿਹੀ ਬਣਾ ਕੇ ਫੇਰ ਲਾਵਾਂਗੇ, ਰੱਖ ਲੈ ਇਹਨੂੰ।
ਹੈਂ? ਸਬਜ਼ੀ ਕੌਣ ਆ ਕੇ ਬਣਾਊ ਇੱਥੇ?
ਹੈਂ ਤੇਜੋ ਆਈ ਨਹੀਂ ਅੱਜ?
ਤੇ ਜੋ ਕਿੱਥੇ ਚੰਦਰੀ ਮਿਲੀ ਨਹੀਂ ਨਾ, ਉਹਨੂੰ ਮੈਂ ਦੱਸ ਕੇ ਵੀ ਨਹੀਂ ਆਇਆ ਵੀ ਮੈਂ ਜਾਨਾ ਖੇਤ ਕਣੀ।
ਮੈਨੂੰ ਤਾਂ ਐਂ ਮੈਨੂੰ ਤਾਂ ਐਂ ਲੱਗਿਆ ਸੀ ਮੈਂ ਉੱਥੇ ਤੁਸੀਂ ਬਣਾ ਲਿਆ ਹੋਣਾ ਕਿ ਸਮਾਨ ਸਮੂਨ।
ਅੱਛਾ, ਉਹ ਮੈਂ ਦੱਸ ਕੇ ਵੀ ਨਹੀਂ ਆਇਆ ਉਹਨੂੰ ਵੀ ਮੈਂ ਖੇਤ ਜਾਨਾ।
ਹੋਰ
ਅੱਜ ਤਾਂ ਦਰਸ਼ਨ ਹੀ ਨਹੀਂ ਹੋਏ ਉਹਦੇ। ਮੇਰੇ ਤਾਂ ਸਾਰਾ ਪਿੰਡ ਹੀ ਲੱਗਦਾ ਰਹਿੰਦਾ।
ਉਹ ਕਹਿੰਦੇ ਨਾ ਤੇਰੇ ਕਰਤੂਤਾਂ ਨਹੀਂ ਸਹੀ, ਤਾਂ ਇਹਦਾ ਮਿੰਦੋ ਲੜਦੀ ਰਹਿੰਦੀ ਆ ਮੈਨੂੰ ਕਹਿੰਦੀ ਨਾ।
ਕਰਤੂਤਾਂ ਨੂੰ ਆਪਾਂ ਕਿਸ ਨੂੰ ਕੀ ਕਹਿਤਾ
ਆਪਾਂ ਕਿਹਾ ਦਾ, ਮੈਂ ਕਿਹੜਾ ਕਿਸੇ ਨੂੰ ਕਿਹਾ, ਮੈਨੂੰ ਤਾਂ ਆਪ ਕਹਿੰਦੇ ਨੇਗੇ ਵੀ ਤੂੰ ਭੋਲੇ ਨਾਲ ਰਹਿਣਾ ਹੈਗਾ।
ਫਿਰ?
ਤੂੰ ਭੋਲਾ ਕਿਸੇ ਨੂੰ ਕੀ ਕਹਿੰਦਾ?
ਫਿਰ ਪਿੰਡ ਵਾਲੇ ਤਾਂ ਕਹਿੰਦੇ ਨੇ ਵੀ ਜੇ ਇਹਦੇ ਕਰਤੂਤਾ ਸਹੀ ਹੁੰਦੀ ਆ, ਮੈਨੂੰ ਕਹਿੰਦੀ ਇਹ ਕਰਤੂਤਾ ਹੀ ਤਾਂ ਵਿਆਹ ਨਾ ਕਰਾ ਲੈਂਦਾ ਇਹ।
ਉਹ ਵਿਆਹ ਨਹੀਂ ਬਾਬਾ, ਤੇਰੇ ਵਾਂਗੂ ਫਿਰ ਮੈਂ ਵੀ ਛਿੱਤਰ ਖਾਂਦਾ ਰਹਿੰਦਾ।
ਉਹ ਤਾਂ ਗੱਲ ਤੇਰੀ ਸਹੀ ਆ ਹਨਾ।
ਹਾਂ, ਐਵੇਂ ਆਪਾਂ ਨਹੀਂ ਆਪਾਂ ਚਾਰ ਖੁੰਝੇ ਲਾ ਕੇ ਖਾਈਦੇ ਆ ਨਾਲੇ ਤੱਤ ਤੇ।
ਪਰ ਹੁਣ ਤੂੰ ਤਾਂ ਹਾਂ ਸਹੀ ਗੱਲ ਆ, ਦੇਸੀ ਘਿਓ ਦੇ ਪਰੌਂਠੇ ਖਾਣਾ ਹੁੰਦਾ ਨਾ। ਹੂੰ ਸਹੀ ਗੱਲ ਆ।
ਹਾਂ
ਉਹਦੇ ਤੂੰ ਦੇਖ ਲੈ ਤੇ ਚਾਹ ਨੂੰ ਕਿੰਨੀਆਂ ਮਿੰਟਾਂ ਕੀਤੀਆਂ, ਦਿੱਤੀ ਵੀ ਨੀ ਚਾਹ ਬਣਾ ਕੇ ਆਪਾਂ ਨੂੰ ਦੇਖ ਲੈ।
ਹਾਂ। ਉਹ ਯਾਰ ਬੱਸ ਤੂੰ ਤਾਂ ਬੀਬੀ ਦੇ ਬਾਹਲਾ ਥੱਲੇ ਲੱਗਿਆ ਯਾਰ, ਇੰਨਾ ਨਹੀਂ ਹੁੰਦਾ ਬਈ।
ਮੇਲੇ ਤੇ ਜਾਣਾ ਸੀ ਮੈਂ, ਮੈਂ ਮਹਿੰਦਰ ਵੀ ਨਾਲ ਚੱਲ ਮੇਰੇ, ਮੈਂ ਤਾਂ ਕਹਿੰਦੀ ਜਾਣਾ ਨਹੀਂ ਨਾਲ।
ਅੱਛਾ ਅੱਛਾ। ਹੂੰ।
ਤੇ ਮੈਨੂੰ ਤੂੰ ਆਉਂਦਾ ਹੈ ਨਾ ਜਲੇਬੀਆਂ ਲਿਆ ਦੀ ਤੇ ਪਕੌੜੇ ਲਿਆ ਦੀ।
ਅੱਛਾ, ਕੱਲਾ ਵਗ ਗਿਆ ਮੇਲੇ ਤੇ?
ਫਿਰ ਇਕੱਲੇ ਹੀ ਆ ਮੈਂ। ਤੂੰ ਉਦੋਂ ਮੇਲਾ ਕਿਤੇ ਗਿਆ ਹੋਇਆ ਸੀਗਾ,
ਅੱਛਾ ਅੱਛਾ
ਹੋਊਗੀ ਦੋ ਕੁ ਸਾਲਾਂ ਦੀ ਗੱਲ ਆ ਹਨਾ।
ਅੱਛਾ ਬਈ। ਹੂੰ।
ਤੇ ਮੈਂ ਚੱਲ ਠੀਕ ਆ, ਆਉਂਦਾ ਲਿਆਉਂਗਾ।
ਫਿਰ?
ਉਹ ਯਾਰ ਦਿਮਾਗ 'ਚ ਗੱਲ ਨਹੀਂ ਰਹੀ ਮੇਰੇ ਤਾਂ। ਮੈਂ ਜਲੇਬੀਆਂ ਤਾਂ ਲਿਆ ਆਉਂਦਾ ਹੋਇਆ, ਪਕੌੜੇ ਭੁੱਲਿਆ ਆ।
ਅੱਛਾ। ਹੂੰ। ਫਿਰ?
ਤੇ ਫਿਰ ਕੀ ਹੋਇਆ, ਤੇ ਜਦੋਂ ਜਲੇਬੀਆਂ ਲਿਆਂਦੀਆਂ ਮੈਂ, ਉਹਦਾ ਜਲੇਬੀਆਂ ਵੀ ਨਹੀਂ ਖਾਧੀਆਂ, ਛੱਡਤੀਆਂ ਜਲੇਬੀਆਂ।
ਅੱਛਾ ਅੱਛਾ। ਹੈ ਬਈ, ਇਹ ਤਾਂ ਹੀ ਕੀਤਾ।
ਹੋਰ ਤੇ ਮੇਰੇ ਤਾਂ ਬਾਅਦ ਚ ਮੈਂ ਡੰਗਰ ਡੁੰਗਰ ਖੜੇ ਸੀਗੇ, ਗੋਹਾ ਗਾ ਚੱਕਣ ਲੱਗ ਗਿਆ ਉਹਨਾਂ ਦਾ।
ਹਾਂ ਬਈ।
ਤੇ ਮੇਰੇ ਤਾਂ ਉਦੋਂ ਬਾਅਦ ਯਾਦ ਆਇਆ ਵੀ ਯਾਰ ਮੈਂ ਤਾਂ ਪਕੌੜੇ ਭੁੱਲਿਆ ਆ।
ਅੱਛਾ, ਬੀਬੀ ਨੇ ਪਕੌੜੇ ਮੰਗਾਏ ਸੀ ਨਾਲੇ।
ਹਾਂ ਪਕੌੜੇ ਮੰਗਾਏ ਸੀ ਮੈਂ, ਜਲੇਬੀ ਵਾਲਾ ਪਕੌੜੇ ਭੁੱਲਿਆ ਆ।
ਹਾਂ। ਅੱਛਾ
ਤੇ ਮੈਂ ਉਹਨੇ ਪੈਰੀ ਮੁੜ ਗਿਆ ਫੇਰ।
ਅੱਛਾ ਬਈ।
ਜਦੋਂ ਪਕੌੜੇ ਲੈ ਕੇ ਆਇਆ, ਉਹ ਤਾਂ ਬਈ ਫੇਰ ਵੀ ਸਿੱਟ ਤੇ ਹੋਣੇ, ਗੱਲ ਹੀ ਨਹੀਂ ਮੰਨੀ, ਦੁਬਾਰੇ ਨਹੀਂ ਖਾਦੇ ਵੀ ਪਹਿਲਾਂ ਨਹੀਂ ਲੈ ਕੇ ਆਇਆ।
ਹੂੰ। ਅੱਛਾ, ਖਾ ਦੁਬਾਰੇ ਵੀ ਨਹੀਂ ਖਾਦੇ? ਕਿਉਂ? ਅੱਛਾ।
ਤੇ ਚਲੋ ਨਹੀਂ ਦਿਮਾਗ 'ਚ ਗੱਲ ਰਹੀ ਹੈ ਨਾ।
ਹੂੰ।
ਤੇ ਫੇਰ ਕੀ ਹੋਇਆ ਨਾ ਮੈਨੂੰ ਬਈ
ਤੀਵੀਆਂ ਤਾਂ ਬਾਹਲੀਆਂ ਹਨਾ, ਨਖਰੇਬਾਜ਼ ਹੁੰਦੀਆਂ ਤੀਵੀਆਂ ਹਨਾ।
ਬਾਹਲੀਆਂ ਬਾਹਲੀਆਂ। ਤੇ ਉਦੋਂ ਬਾਅਦ ਕੀ ਹੋਇਆ, ਨਾ ਤਾਂ ਮੈਨੂੰ ਰੋਟੀ ਦਿੱਤੀ ਰਾਤ ਨੂੰ, ਨਾ ਕੋਈ ਚਾਹ ਨਾ ਪਾਣੀ।
ਅੱਛਾ ਅੱਛਾ
ਐਂ ਕਰਦੇ ਰੋਂਦੇ ਭਈ ਹਫ਼ਤਾ ਲੰਘ ਗਿਆ। ਮੇਰੇ ਤਾਂ ਚੁੱਲ੍ਹੇ 'ਚ ਹੱਥ ਮੱਚ ਗਏ।
ਅੱਛਾ।
ਤੇ ਮੈਂ ਤਾਂ ਰੋਟੀ ਨਾ।
ਇੱਕ ਗੱਲ ਇੱਕ ਗੱਲ ਹੋਰ ਬਈ, ਬੀਬੀ ਤਾਂ ਬੜੀ ਤੇਜ਼ ਬੁੜੀ ਐ।
ਹਾਂ ਚੱਲ ਫਿਰ ਹੁਣ ਤੇ ਕੀ ਕਰੀਏ ਹੁਣ ਹੈਂ।
ਚੱਲ ਤੇਰਾ ਟਾਈਮ ਪਾਸ ਹੋਈ ਜਾਂਦਾ।
ਹਾਂ ਹੁਣ ਤਾਂ ਹੀ ਮੈਂ ਕੀ ਕਹਿਣਾ ਹੈਗਾ, ਜਦੋਂ ਕੁਝ ਕਹਿੰਦੀ ਆਪਾਂ ਬੋਲਦੇ ਨਹੀਂਗੇ।
ਹਾਂ। ਹੂੰ।
ਮੈਂ ਚੱਲ ਰੋਟੀ ਤਾਂ ਮਿਲੀ ਜਾਂਦੀ ਆ ਹਨਾ।
ਹਾਂ ਹਾਂ।
ਜੇ ਮੈਂ ਫੇਰ ਕੋਈ ਹਫ਼ਤੇ ਵਾਲਾ ਕੰਮ ਕਰਤਾ, ਹੁਣ ਤਾਂ ਰੋਟੀ ਵੀ ਨਹੀਂ ਲੈਣੀ ਮੇਰੇ ਕੋਲੋਂ, ਇੱਕ ਗੋਡੇ ਦੁਖਦੇ ਰਹਿੰਦੇ ਹੈਗੇ।
ਅੱਛਾ, ਬਾਹਲੀ ਕੌੜੀ ਬਣੀ ਆ ਹਨਾ।
ਹਾਂ ਕੋੜੀ ਤਾਂ ਬਣੀ ਆ ਪਰ ਸਮਾਨ ਯਾਰ ਵਾਹਵਾ ਕੁਝ ਪਾਤਾ ਅੱਜ ਤਾਂ ਮੈਂ।
ਕੀ ਕੁਛ ਪਾਇਆ ਸੀ? ਅੱਛਾ, ਨੂੰ ਲਿਆਵਾਂ ਪੂਰਾ ਹਨਾ।
ਹਾਂ ਚੱਲ ਲਿਆ ਲੂਣ ਲਿਆ ਲਿਆ ਯਾਰ ਤੇਜੋ ਕਿਉਂ ਨਹੀਂ ਅੱਜ?
ਹਾਂ। ਓਏ ਓਏ, ਤੇ ਜਿਹਨੂੰ ਪਤਾ ਅੱਜ ਮੈਂ ਦੱਸ ਕੇ ਨਹੀਂ ਆਇਆ, ਮੈਂ ਕਿਹੜਾ ਨੂੰ ਦੱਸ ਕੇ ਆਇਆ ਵੀ ਮੈਂ ਖੇਤ ਜਾਣਾ।
ਯਾਰ ਮੁਰਗਾ ਵਰਗੇ ਬਣਾ ਲੈਂਦੇ ਯਾਰ ਅੱਜ। ਘਰੇ ਤਾਂ ਘਰ ਤਾਂ ਭਾਈ ਰੋਟੀ ਮਿਲਣੀ ਆ ਕਿ ਨਹੀਂ ਮਿਲਣੀ ਅੱਜ?
ਮੈਂ ਤਾਂ ਲੂਣ ਨਾਲ ਹੀ ਲਾ ਲਿਆ ਪੈਗ, ਬਾਹਲਾ ਵਧੀਆ।
ਬਸ ਲੂਣ ਨਾਲ ਨਹੀਂ, ਆਪਾਂ ਸਬਜ਼ੀ ਸੁਬਜ਼ੀ ਬਣਾਵਾਂਗੇ।
ਕਿਉਂ?
ਯਾਰ ਤੇਜੋ ਨੂੰ ਫੋਨ ਫਾਨ ਲਾ ਕੇ ਦੇਖ ਲਾ, ਫਿਰ ਲਿਆਵਾਂਗੇ ਸਮਾਨ।
ਉਹ ਫੋਨ ਹੈ ਨਹੀਂ ਮੇਰੇ ਕੋਲੇ।
ਹੈਂ
ਭੋਲੇ, ਤੂੰ ਮੈਨੂੰ ਦੱਸ ਕੇ ਨਹੀਂ ਆਇਆ ਅੱਜ।
ਆ ਤੇਜੋ ਕਿਵੇਂ ਆ?
ਚਾਚਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਲੈ
ਹੋਰ ਠੀਕ ਰਹਿੰਦੇ ਹੋ?
ਠੀਕ ਆ ਬਾਈ ਵਧੀਆ, ਜੇ ਟਾਈਮ ਲੰਘੀ ਜਾਂਦਾ ਗਾ।
ਹੋਰ ਮੇਰੀ ਚਾਚੀ ਠੀਕ ਹੈ?
ਚਾਚੀ ਦਾ ਠੀਕ ਆ, ਚਾਚੀ ਨੂੰ ਕਿਉਂ ਨਾ ਭਾਈ, ਚਾਚੀ ਦਾ ਠੀਕ ਆ।
ਡਾਂਗਾ ਖਾਂਦਾ ਚਾਚੀ ਤੋਂ।
ਚੱਲ ਵਧੀਆ। ਤੂੰ ਮੈਨੂੰ ਦੱਸ ਕੇ ਨਹੀਂ ਆਇਆ ਅੱਜ।
ਉਹ ਮੈਂ ਹੋਰ ਪਾਸੇ ਉਲਝਿਆ ਫਿਰਦਾ ਸੀ ਕੰਮ 'ਚ।
ਹਾਂ।
ਆ ਇੱਥੇ ਬੈਠਣਾ, ਥੱਲੇ ਉੱਤੇ ਕਿਉਂ, ਥੱਲੇ ਕਿਉਂ ਬੈਠੀ ਨਹੀਂ ਆ?
ਕੋਈ ਨਾ ਭੋਲੇ ਚਾਚਾ ਬੈ ਨਾ, ਕੋਈ ਨਾ
ਆ ਇੱਥੇ ਬਹਿ ਜਾ ਉੱਤੇ।
ਕੋਈ ਨਾ ਭਾਈ ਬਹਿ ਜਾਓ ਬਹਿ
ਉਹ
ਭੋਲੇ ਚਾਚਾ ਬੈ।
ਜਾਓ ਬਹਿ ਜਾਓ।
ਕੋਈ ਨਾ, ਚਾਚਾ ਹੀ ਕਹਿੰਦਾ ਤੈਨੂੰ।
ਨਹੀਂ ਨਹੀਂ, ਵੱਡਿਆਂ ਦਾ ਫਰਕ।
ਇੱਥੇ ਮੈਂ ਮੈਂ ਅੱਜ ਹੋਰ ਨਾਲ ਦੇ ਪਿੰਡ ਕੰਮ ਗਿਆ ਸੀ ਥੋੜਾ ਜਿਹਾ।
ਹਾਂ। ਅੱਛਾ।
ਹੂੰ
ਕਾਹਨੂੰ ਕੰਮ ਗਿਆ ਸੀ ਭਾਈ?
ਹਾਂ।
ਘਰੇ ਸਿੰਦਾ ਆ ਗਿਆ, ਗੇਟ ਖੜਕਾਇਆ, ਮੈਨੂੰ ਛੱਡ ਕੇ ਆ ਗਿਆ, ਕਹਿੰਦਾ ਪੁਲਿਸ ਆ ਗਈ ਘਰੇ।
ਅੱਛਾ।
ਬੀਬੀ ਨੇ ਆਖਿਆ ਜੀ ਦਾਰੂ ਕੱਢੀ ਜਾਂਦੇ ਸੀਗੇ।
ਕਿਉਂ ਦਾਰੂ ਕਾਹਤੋਂ ਕੱਢਦੇ ਹੁੰਦੇ ਹੋ ਤੁਸੀਂ?
ਉਹ ਐਨੇ ਨਾਲ ਫੰਕਸ਼ਨ ਹੋ ਜਾਂਦਾ।
ਦਾਰੂ ਭੋਲੇ ਬਹੁਤ ਮਾੜੀ ਹੈ।
ਉਹ ਚੱਲ ਵੀ ਤਿਉਹਾਰ ਆਉਂਦੇ ਸੀ ਅੱਗੇ, ਚੱਲ ਵੀ ਘਰ ਦੀ ਥੋੜੀ ਮੋਟੀ ਹਨਾ।
ਦਾਰੂ ਬਹੁਤ ਮਾੜੀ ਹੈ ਚਾਚਾ ਜੀ।
ਚੱਲ ਐ ਉਦੋਂ ਤਾਂ ਕੀ ਹੁੰਦਾ ਭਾਈ, ਚੱਲ ਉਹਦੇ ਨੂੰ ਤਾਂ ਠੀਕ ਹੀ ਆ।
ਹੁੰਦਾ ਤਾਂ ਕਿਉਂ ਨਹੀਂ ਚਾਚਾ, ਤੂੰ ਤਾਂ ਆਪ ਇਹਨਾਂ ਦੇ ਮਗਰ ਹੀ ਲੱਗ ਰਿਹਾ।
ਉਹ ਚੱਲ ਵੀ ਚੱਲ ਥੋੜੀ ਮੋਟੀ ਚੱਲ ਹੋ ਜਾਂਦਾ ਹਨਾ।
ਨਾ ਥੋੜੀ ਤਾਂ ਫਿਰ ਬਾਹਲੀ ਹੋ ਜਾਂਦੀ ਹੈ ਚਾਚਾ।
ਨਾ ਨਾ ਭਾਈ, ਇਹ ਤਾਂ ਥੋੜੀ ਇੱਕ ਅੱਧਾ ਬਸ ਪੈਗ ਲਾਉਣਾ, ਇਹ ਤਾਂ ਬਾਹਲਾ ਨਹੀਂ।
ਨਾ ਚਾਚਾ ਨਾ ਭੋਲੇ, ਪਰ ਲ- ਲੱਤ ਤਾਂ ਪਹਿਲੀ ਡੂੜ ਹੈਗੀ।
ਇੱਕ ਆ ਦੋ ਬੋਤਲਾਂ ਕੱਢੀਆਂ ਸੀ, ਇੱਕ ਕੱਢੀ ਸੀ ਇੱਕ ਬਾਬਾ। ਉਹ ਕੋਈ ਨਹੀਂ, ਇਹਦੇ ਨਾਲ ਕੀ ਹੁੰਦਾ, ਇਹਨਾਂ ਨਾਲ ਫੰਕਸ਼ਨ ਹੋ ਜਾਂਦਾ।
ਜਿੱਦੇ ਪੀ ਕੇ ਜਿੱਦੇ ਪੀ ਕੇ ਡਿੱਗ ਗਿਆ ਉਹਦੇ ਹਾਂ ਵੀ ਟੁੱਟ ਜੂ।
ਉਹ ਜੇ ਇੰਨੇ ਕੁ ਨਾਲ ਧੁੱਪ ਨਹੀਂ ਲੱਗਦੀ।
ਨਾ ਭੋਲੇ, ਇਹ ਤਾਂ ਤੇਰੀ ਗਲਤ ਗੱਲ ਹੈ।
ਕੋਈ ਨਾ। ਕਿਵੇਂ ਆਈ ਖੇਤ?
ਫੇਰ ਤਾਂ ਆਹ ਮ, ਚਰੀ ਵੱਢਣ ਆਈ ਸੀ, ਨਾਲੇ ਮੈਂ ਕਿਹਾ ਸਬਜ਼ੀ ਸੁਬਜ਼ੀ ਲੈ ਜਾਊਂਗੀ।
ਅੱਛਾ, ਸਬਜ਼ੀ ਲੈ ਜੀ, ਆ ਭਿੰਡੀਆਂ ਲੱਗੀਆਂ ਪਈਆਂ ਤੋੜ ਤੋਂ।
ਨਹੀਂ, ਭਿੰਡੀਆਂ ਵੀ ਮੈਂ ਲੈ ਕੇ ਆਣੀ ਨੇ, ਘਰੇ ਮੰਗਾਈਆਂ ਨੇ ਭਿੰਡੀਆਂ।
ਚੱਲ ਫਿਰ ਮੈਂ ਕੱਦੂ ਲੈ ਜੂ।
ਨਹੀਂ ਤੋੜ ਲੈ, ਭਿੰਡੀਆਂ ਵਾਧੂ ਲੱਗੀਆਂ ਪਈਆਂ, ਤੋੜਦਾ ਕੋਈ ਨਾ।
ਚੱਲ ਕੋਈ ਨਾ, ਚਾਚੇ ਲੈ ਜਾਣ ਦੇ।
ਚੱਲ ਕੋਈ ਨਾ ਲੈ ਜਾਓ ਭਾਈ, ਕੋਈ ਲੈ ਜਾਓ ਕੋਈ ਨਾ।
ਚਾਚਾ ਇਹ ਕਿਹੜਾ ਬਾਹਲੀਆਂ ਇੰਨੀਆਂ ਕਿੰਨੀਆਂ ਕਿ ਦੋ ਤਾਂ ਟੋਟਰੂ ਆ ਇਹ ਦੋ ਜਣੇ ਬੀਬੀ ਤੇ ਇਹ।
ਚੱਲ ਮੈਂ ਕਹਿ ਦੂੰ ਵੀ ਕੋਈ ਤੋੜ ਕੇ ਲੈ ਗਿਆ ਅੱਜ ਪਹਿਲਾਂ, ਕਹਿ ਦੂੰਗਾ ਮੈਂ ਤਾਂ।
ਹਾਂ
ਚੱਲ ਕਾਹਨੂੰ ਚਾਚਾ ਜੀ, ਤੁਸੀਂ ਲੈ ਜਾਓ ਪਿੰਡ ਨੂੰ।
ਕੋਈ ਨਾ, ਮੈਂ ਤੋੜ ਦੂੰਗਾ, ਦੇਖ ਲਿਓ ਤੁਸੀਂ, ਅੱਧਾ ਅੱਧ ਕਰ ਲਿਓ।
ਚੱਲ
ਭੋਲੇ ਚਾਹ ਨਹੀਂ ਬਣਾਈ?
ਚਾਹ ਨਹੀਂ, ਅੱਜ ਨਹੀਂ ਚਾਹ ਬਣਾਈ, ਅੱਜ ਤਾਂ ਅਸੀਂ ਪੈਗ ਲਾਈ ਜਾਂਦੇ ਸੀ।
ਨਾ ਭੋਲੇ, ਪੈਗ ਨਾ ਲਾਇਆ ਕਰ, ਫਿਰ
ਉਹ ਇਹਦੇ
ਕੱਲ ਤਾਂ ਭਾਈ ਸਾਡਾ, ਕੱਲ ਤਾਂ ਸਿੰਦੇ ਨੇ ਬੜਾ ਨੁਕਸਾਨ ਕਰਾਤਾ ਭਾਈ ਸਾਡਾ ਤਾਂ।
ਮੈਂ ਤੇਰੇ ਨਾਲ ਬੋਲਣਾ ਨਹੀਂ।
ਇਹਦੇ ਬਿਨਾ ਕੀ ਹੈ ਮੇਰਾ? ਇੱਕ ਤੂੰ ਐ, ਇੱਕ ਇਹ ਹੈ ਬੱਛ, ਹੋਰ ਕੌਣ ਆ ਮੇਰਾ?
ਭੋਲੇ ਸ਼ਰਾਬ ਹੀ ਹੈ ਤੇਰੀ ਤਾਂ।
ਸ਼ਰਾਬ ਕਾਹਨੂੰ, ਹੁਣ ਪੀਤੀ ਆ ਸਵੇਰ ਦੀ।
ਤੇ ਐਡੀ ਬੋਤਲ ਤਾਂ ਲਈ ਬੈਠਾ ਲੱਤ ਜਿੱਡੀ।
ਇਹ ਤਾਂ ਚਾਚਾ ਵੀ ਲਾਉਂਦਾ ਵਿੱਚੋਂ, ਮੈਂ ਇਕੱਲਾ ਥੋੜੀ ਪੀਣਾ।
ਚਾਚਾ ਮੇਰੀ ਚਾਚੀ ਨੂੰ ਦੱਸ ਕੇ ਆਊਂ ਮੈਂ।
ਚਾਚੀ ਤੋਂ ਵੀ ਦੱਸ ਕੇ ਆਇਆ ਮੈਂ, ਚਾਚੀ ਤਾਂ ਸਾਨੂੰ ਗਾਲਾਂ ਕੱਢਦੀ ਆ ਪਹਿਲਾਂ ਹੀ, ਜਿਹੜੀ ਰੋਟੀ ਇੱਕ ਅੱਧੀ ਮਿਲਦੀ ਆ।
ਇਹ ਤਾਂ ਬਾਹਲਾ ਬਾਹਲਾ ਲੱਗਿਆ ਚਾਚੀ ਦੇ ਥੱਲੇ, ਬਾਹਲਾ ਛਿੱਤਰ ਖਾਂਦਾ ਰਹਿੰਦਾ ਉਹ ਤੋਂ।
ਛਿੱਤਰ ਚਾਚੇ 'ਚ ਗਲਤੀ ਹੋਊ ਤਾਂ ਹੀ ਖਾਂਦਾ।
ਗਲਤੀ ਕਿਉਂ ਨਹੀਂ, ਇਹ ਬੀਬੀ ਬਾਹਲੀ ਚਲਾਕ ਜਨਾਨੀ ਆ, ਬਾਹਲਾ ਬੋਲਦੀ ਆ।
ਮੈਂ ਤਾਂ ਬਈ ਸਾਰੇ ਦਿਨ ਕੰਮ ਕਰਦਾ ਰਹਿਣਾ, ਖੇਤੋਂ ਫਿਰ ਘਰੇ, ਘਰੋਂ ਫਿਰ ਇੱਥੇ। ਚੱਲ ਹੋਰ ਦਸ ਮਿੰਟ ਚੱਲ ਮੈਂ ਤੇ ਭੋਲਾ ਰੇ ਬਹਿ ਜਾਂਦੇ, ਗੱਲਾਂ ਕਰ ਲੈ, ਚੱਲ ਇੰਨੇ ਟਾਈਮ ਪਾਸ ਹੋ ਜਾਂਦਾ ਗਾ।
ਕੰਮ ਤਾਂ ਚਾਚਾ ਜੀ ਕਰਮ ਹੁੰਦੇ ਆ ਬੰਦੇ ਦੇ।
ਮੈਨੂੰ ਤਾਂ ਆਪ ਨੀ ਜਰਦੀ ਚੰਦਰੀ ਉਹ।
ਭੋਲੇ ਪੀਨਾ ਸ਼ਰਾਬ ਕਿਉਂ ਜਰੇ ਤੈਨੂੰ?
ਉਹ ਸ਼ਰਾਬ ਫਰਾਬ ਕਿਸੇ ਦੀ ਧੀ ਭੈਣ ਨੂੰ ਮਾੜਾ ਚੰਗਾ ਤਾਂ ਨਹੀਂ ਬੋਲਦੇ ਭਾਈ।
ਮਾੜਾ ਚੰਗਾ ਬੋਲੇਗਾ ਦੂਜੀ ਵੀ ਤੜਾ ਲੇਗਾ।
ਚੱਲ ਲੈ ਬਾਈ, ਦੇਵਾਂ ਪੈਗ?
ਨਾ ਨਾ, ਮੈਂ ਨਹੀਂ ਲਾਉਂਦਾ।
ਹੈ ਲਾਲਾ ਘੁੱਟ।
ਨਹੀਂ ਨਹੀਂ, ਮੈਂ ਨਹੀਂ ਲਾਉਂਦਾ। ਨਹੀਂ, ਮੈਂ ਇੱਧਰ ਗੇੜਾ ਮਾਰਿਆ ਵਾ। ਚੱਲ ਤੁਸੀਂ ਕਰੋ ਗੱਲਾਂ ਚੰਗਾ, ਮੈਂ ਆਉਣਾਗਾ।
ਅੱਛਾ ਕੋਈ ਨੀ, ਜਲਦੀ ਮੁੜਿਆ ਹੀ।
ਬਸ ਆ ਗਿਆ, ਗੇੜਾ ਮਾਰਿਆ ਵਾ, ਨਾਲੇ ਮੋ ਪਾਣੀ ਪੂਣੀ ਦੇਖਿਆ ਵਾ।
ਉੱਤੇ ਤੋਂ ਕੱਖ ਲੈਣ ਆਈ ਸੀ?
ਹਾਂ ਭੋਲੇ ਕੱਖ ਲੈਣ ਆਈ ਸੀ।
ਅੱਛਾ,
ਮੈਂ ਮੈਂ ਕਿਹਾ ਕੱਖ ਲਿਆਵਾਂ।
ਆ ਮੰਜੇ ਤੇ ਬਹਿ ਜਾ, ਭੁੰਜੇ ਕਿਉਂ ਬੈਠੀ ਐ? ਤਾਂ ਇੱਥੇ ਬਹਿ ਜਾ ਮੰਜੇ ਤੇ, ਭੁੰਜੇ ਕਿਉਂ ਬੈਠੀ ਐ?
ਆਏ ਹਾਏ ਵੇ,
ਜੇ ਪਹਿਲਾਂ ਆ ਜਾਂਦੀ ਘੰਟਾ ਕਾ ਸਬਜ਼ੀ ਸੁਬਜ਼ੀ ਧਰ ਲੈਂਦੇ।
ਆਏ ਹਾਏ ਵੇ ਭੁੰਨਣਿਆ, ਥੱਕ ਗਈ ਵੇ। ਹੋਰ ਭੋਲੇ?
ਓਏ, ਠੀਕ ਆ ਤੇਜੋ, ਵਧੀਆ।
ਚਾਹ ਚੂਹ ਬਣਾ ਲਈ ਵੇ ਕਿ ਬਣਾਈ ਨੀ?
ਚਾਹ ਅੱਜ ਨਹੀਂ ਪੀਤੀ।
ਅੱਜ ਤਾਂ ਤੂੰ ਮੂਤ ਪੀ ਜਾਂਦਾ।
ਉਹ ਇਹਦੇ ਨਾਲ ਹੀ ਦਿਨ ਲੰਘਦੇ ਆ, ਟਾਈਮ ਪਾਸ ਹੋਈ ਜਾਂਦਾ ਬਸ, ਹੋਰ ਛੜਾ ਛਾਂਟ ਨੂੰ ਕੀ ਹੁੰਦਾ।
ਹੂੰ ਮੈਂ ਵੀ ਭੁੰਨਣਾ, ਮੈਨੂੰ ਲੱਗਦਾ ਮੇਲੇ ਗਿਆ ਸੀ।
ਮੇਲੇ ਤਾਂ ਨਹੀਂ, ਮੇਲੇ ਕਿੱਥੇ ਗਿਆ? ਉਹ ਨਹੀਂ, ਉਹ ਨਾਲ ਦੇ ਪਿੰਡ ਕੰਮ ਸੀ।
ਗਿਆ ਸੀ, ਮੈਨੂੰ ਦੱਸਦਾ ਨੀ। ਭੁੰਨਣਾ ਮੈਨੂੰ ਚੂੜੀਆਂ ਤਾਂ ਲਿਆ ਦਿੰਦਾ।
ਚੂੜੀਆਂ ਲਿਆਵਾਂਗੇ, ਲਿਆਵਾਂਗੇ ਚੂੜੀਆਂ, ਕੋਈ ਨੀ।
ਤੇ ਮੇਲੇ ਜਾਇਆ, ਚੂੜੀਆਂ ਲਿਆ ਕੇ ਦਿੰਦਾ, ਮੂਤ ਪੀ ਜਾਂਦਾ।
ਉਹ ਨਹੀਂ ਮੇਲੇ ਗਿਆ ਮੈਂ, ਆ ਨਾਲ ਦੇ ਪਿੰਡ ਕੰਮ ਸੀ, ਉੱਥੇ ਗਿਆ ਸੀ।
ਨਾ ਮੈਨੂੰ ਦੱਸਿਆ ਕਿਸੇ ਨੇ।
ਨਹੀਂ ਮੇਲੇ ਕਾਹਨੂੰ ਗਿਆ, ਇੱਕ ਤਾਂ ਲੱਤ ਦੁਖਣੋਂ ਨਹੀਂ ਹਟਦੀ।
ਭੁੰਨਣਾ ਮੈਨੂੰ ਝਾਂਜਰਾਂ ਤਾਂ ਲਿਆ ਦੇ ਵੇ, ਦੇਖੀ।
ਝਾਂਜਰਾਂ ਕੀ ਪਾਈ, ਗਿੱਟੇ ਤਾਂ ਤੇਰੇ ਕਾਲੇ ਆ।
ਹਾਏ ਵੇ, ਕਾਲਿਆਂ ਚ ਕਿਹੜਾ ਪੈਂਦੀਆਂ ਨੀ।
ਹੋਰ ਗਿੱਟੇ ਦੇ ਕਾਲੇ ਗਿੱਟੇ ਥੋੜੀ ਥੋੜੀਆਂ ਲੱਗਦੀਆਂ ਝਾਂਜਰਾਂ।
ਹੂੰ, ਨਹੀਂ ਲਿਆ ਦੀ ਭੋਲੇ।
ਕੋਈ ਨਹੀਂ, ਲਿਆ ਦੂੰ, ਲਿਆ ਦੂੰ, ਕੋਈ ਨਾ।
ਭੋਲੇ ਐ ਕਾਹਤੋਂ ਕਰਦਾ ਹੈਂ? ਭੋਲੇ ਲਿਆ ਕੇ ਦੇ ਜ਼ਰੂਰ, ਛਣਕਣ ਵਾਲੀਆਂ ਜਿਹਦੇ ਇੰਨੇ ਆ ਪੂਰੇ ਛੰਨ ਛੰਨ ਕਰਾਂ ਜਿਹੜੀ ਮੈਂ।
ਕੋਈ ਨਾ, ਕੋਈ ਨਾ। ਚੰਗਾ ਹੈ, ਮੋਰਨੀ ਵਾਂਗੂ ਉੱਡਦੀ ਫਿਰ ਹੈਂ।
ਹਾਂ, ਜਿਵੇਂ ਉਹ ਗਾਣਾ ਜਿਹਾ ਨੀ ਹੈ, ਵ- ਉਹ ਆਵਾਂ ਮੈਂ ਫਲਾਈ ਕਰਕੇ।
ਕੋਈ ਨਾ, ਲਿਆ ਦੂੰਗਾ। ਫਲਾਈ ਕਰਕੇ, ਹਾਂ। ਕੋਈ ਨੀ, ਝਾਂਜਰਾਂ ਲਿਆ ਦਾਂਗੇ।
ਉਹ ਹਮ, ਲਿਆ ਕੇ ਦੇ ਜ਼ਰੂਰ ਚੰਗਾ। ਮੈਨੂੰ ਬੜਾ ਸ਼ੌਂਕ ਆ ਭੋਲੇ।
ਕੋਈ ਨਾ, ਲਿਆ ਦੂੰ। ਤੇਰੇ ਘਰ ਵਾਲਾ ਨਹੀਂ ਦਵਾਉਂਦਾ?
ਨਾਲੇ ਨਾ ਭੋਲੇ, ਉਹਨੇ ਤਾਂ ਮੈਨੂੰ ਸੌਂ ਵੀ ਨੀ ਭੰਨੀ ਕਦੇ ਕਦੇ ਨੀ ਉਹਨੇ ਮੈਨੂੰ ਲਿਆ ਕੇ ਦਿੱਤੀ।
ਉਹਨੂੰ ਕਹਿ ਲਿਆ ਕੇ ਦਿਆ ਕਰੇ।
ਭੁੰਨਣੇ ਨੂੰ ਜਦੋਂ ਉਹਨੂੰ ਆਪ ਨੂੰ ਹੀ ਨੀ-
ਦਵਾਉਂਦਾ ਨਹੀਂ। ਚੱਲ ਤੈਨੂੰ ਮੈਂ ਲਿਆ ਦੂੰ ਤੇਜ ਝਾਂਜਰਾਂ।
ਹਾਏ ਭੋਲੇ, ਮੈਨੂੰ ਨਹੁੰ ਪਾਲਸ ਵੀ ਲਿਆ ਦੇਂਗਾ?
ਲੈ ਹੁਣ ਤੈਨੂੰ ਉਂਗਲ ਫੜਾਈ, ਤੂੰ ਗੁੱਟ ਫੜਨ ਤਿੱਕ ਜਾਨੀ ਆ।
ਨਹੀਂ ਭੋਲੇ, ਐ ਨਾ ਕਰ।
ਝਾਂਜਰਾਂ ਲਿਆ ਦੂੰ, ਚੂੜੀਆਂ ਲਿਆ ਦੂੰ ਬੱਛ।
ਭੁੰਨਣੇ ਲਿਆ ਦੀ।
ਕੋਈ ਨਾ, ਲਿਆ ਦੂੰ।
ਐ ਕਾਹਤੋਂ ਕਰਦਾ?
ਇਹਨੂੰ ਕੀ ਕਹਿੰਦੇ ਹੁੰਦੇ ਆ ਇਹਨੂੰ?
ਆ ਇਹਨੂੰ ਨੇਲ ਪੇਂਟ ਕਹਿ ਵੀ ਦਿੰਦੇ ਨੇ ਊਂ ਤਾਂ।
ਅੱਛਾ,
ਆਪਾਂ ਤਾਂ ਚੱਲ ਨਹੁੰ ਪਾਲਸ ਹੀ ਕਹਿੰਦੇ ਆ।
ਨੋ ਪਾਲਸ਼।
ਪਾਲਸ਼ ਹੋ ਜਾਂਦੀ ਵੀ ਨਹੁੰਆਂ ਨੂੰ।
ਹੂੰ, ਬੁੜੀਆਂ ਦਾ ਬਾਹਲਾ ਕੁਛ ਹੁੰਦਾ ਨਾ ਲਾਉਣ ਵਾਸਤੇ ਤੇਜੋ, ਕਿਧਰੇ ਕੁਛ ਲਾ ਲਿਆ, ਕਿਧਰੇ ਕੁਛ ਲਾ ਲਿਆ।
ਹਾਂ। ਵੇ ਭੁੰਨਣਾ ਸੋਹਣੀਆਂ ਵੀ ਤਾਂ ਹੀ ਲੱਗਦੀਆਂ।
ਹਾਂ, ਬਾਹਲਾ ਕੁਛ ਹੁੰਦਾ ਜਨਾਨੀਆਂ ਦਾ ਵੀ ਲਾਉਣ ਵਾਲਾ।
ਉਹ ਸੁੱਤਾ ਰਹਿਣਾ, ਐ ਕਾਹਤੋਂ ਕਹਿਣਾ ਵੇ?
ਹੋਰ
ਬੰਦੇ ਕਿਹੜਾ ਲਾਉਂਦੇ ਨੀ ਆ, ਤੂੰ ਪਾਈ ਫਿਰਦਾ ਕੰਨਾਂ 'ਚ, ਨਾਲੇ ਗਲ 'ਚ ਪਾਈ ਫਿਰਦਾ।
ਉਹ ਇਹ ਤਾਂ ਇਹ ਤਾਂ ਆਪਣੇ ਪਵਾ ਪਾਈ ਆ।
ਆਹ ਦੇਖ ਹੱਥਾਂ 'ਚ।
ਕੋਈ ਨਾ, ਤਾਂ ਆ ਬੁੜੀਆਂ ਦਾ ਬਾਹਲਾ ਕੁਛ ਹੁੰਦਾ ਜਨਾਨੀਆਂ ਦਾ, ਉਹ ਲਾ ਲਿਆ ਫਲਾਨਾ ਲਾ ਲਿਆ, ਢਿਮਕਾ ਲਾ ਲਿਆ।
ਸੁੱਤਾ ਰਹਿਣਾ। ਹੂੰ ਭੋਲੇ ਐ ਨਾ ਕਿਹਾ ਕਰ, ਮੇਰਾ ਤਾਂ ਤੂੰ ਦਿਲ ਹੀ ਤੋੜਤਾ।
ਕੋਈ ਨਾ।
ਉਹ ਕਿ ਬੁੜੀਆਂ ਤਾਂ ਬਾਹਲਾ ਕੁਛ ਲਾਉਂਦੀਆਂ ਨੇ, ਐ ਨਾ ਕਿਹਾ ਕਰ।
ਏ, ਉਹ ਭੋਲੇ, ਮਿੰਦੋ ਆ ਗਈ।
ਆਈ ਬੀਬੀ ਇੱਥੇ ਖੇਤ ਤੂੰ ਜਾ ਹੈਂ, ਜਾ ਜਾ।
ਹੋਰ ਹੋਰ ਕੀ ਨਾਲ ਦਾ ਗਿਆਨੂ ਬੁੜੀ, ਜੈਲੋ ਬੁੜੀ ਵੀ ਆ।
ਅੱਛਾ, ਉਹ ਐਨਕਾਂ ਵਾਲੀ ਉਹ ਯਾਰ ਬੁੜੀ ਬੜੇ ਆਪਣੇ ਉਹ ਪਿੱਛੇ ਪਈ ਆ ਹੈ।
ਹੋਰ ਹੋਰ ਮੈਨੂੰ ਲੱਗਦਾ ਤੇਰੀ ਚਾਚੀ ਨੂੰ ਉਹੀ ਲੈ ਕੇ ਆ ਰਹੀ ਹੈ।
ਜਿੱਧਰ ਜਾਂਦੇ ਆ ਮਗਰ ਮਗਰ ਆ ਜਾਂਦੀ ਆ ਬੁੜੀ ਜੀ, ਚਾਹੁੰਦੀ ਕੀ ਆ ਇਹ?
ਹਾਂ, ਪਤਾ ਨਹੀਂ। ਚੱਲ ਹੁਣ ਫਿਰ ਚੱਲ ਦੇਖਦੇ ਆ ਕੀ ਬਣਦਾ।